ਪੁਲਿਸ ਦੇ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਅਨੁਸਾਰ DSP ਇੰਦਰਜੀਤ ਸਿੰਘ ਰਾਜਾ ਸਾਂਸੀ ਦੀ ਅਗਵਾਈ ਹੇਠ Amritsar ਦਿਹਾਤੀ ਪੁਲਿਸ ਵੱਲੋਂ ਪਿਸਟਲ ਅਤੇ ਹੈਰੋਇਨ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕਰਨ ਦੀ ਖਬਰ ਹੈ। ਜਾਣਕਾਰੀ ਦਿੰਦਿਆਂ DSP ਇੰਦਰਜੀਤ ਸਿੰਘ ਦਾ ਕਹਿਣਾ ਹੈ ਕਿ ਇੰਚਾਰਜ ਸੀਆਈਏ ਗੋਪਾਲ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਪ੍ਰਦੀਪ ਸਿੰਘ ਪੁੱਤਰ ਦਵਿੰਦਰ ਸਿੰਘ ਵਾਸੀ ਕਿਆਮਪੁਰਾ ਪਾਕਿਸਤਾਨੀ ਤਸਕਰਾਂ ਨਾਲ ਸਬੰਧ ਹਨ ਅਤੇ ਉਹ ਪਾਕਿਸਤਾਨ ਤੋਂ ਹੈਰੋਇਨ ਮੰਗਵਾ ਕੇ ਅੱਗੇ ਸਪਲਾਈ ਕਰਦਾ ਹੈ। ਤੁਰੰਤ ਕਾਰਵਾਈ ਕਰਦਿਆਂ ਇਹਨਾਂ ਨੂੰ ਇੱਕ ਕਿਲੋ ਤਿੰਨ ਸੌ ਪੈਂਤੀ ਗ੍ਰਾਮ ਹੈਰੋਇਨ ਅਤੇ ਇੱਕ ਸਵਿਫਟ ਗੱਡੀ ਸਮੇਤ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਕੋਲੋਂ ਇੱਕ ਗਲੌਕ ਪਿਸਟਲ ਨੌ ਐਮ ਐਮ ਸਮੇਤ ਮੈਗਜ਼ੀਨ ਅਤੇ ਇੱਕ ਤੀਹ ਬੋਰ ਪਿਸਟਲ ਸਮੇਤ ਮੈਗਜ਼ੀਨ ਬਰਾਮਦ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ।
ਥਾਣਾ ਲੋਪੋਕੇ ਨੂੰ ਜਿਹੜੀ ਆ ਉਹ ਕਾਫੀ ਸਫਲਤਾ ਮਿਲੀ ਆ, ਜੋ ਜਿਹਦੇ ਦੌਰਾਨ ਸੀਆਈਏ ਸਟਾਫ ਤੋਂ ਸਬ ਇੰਸਪੈਕਟਰ ਗੋਪਾਲ ਸਿੰਘ ਨੇ ਇੱਕ ਦੋਸ਼ੀ ਪ੍ਰਦੀਪ ਸਿੰਘ, ਇਹ ਕਿਆਮਪੁਰ ਦਾ ਵਾ, ਥਾਣੇ ਝੁੰਡੇਰ ਦਾ ਰਹਿਣ ਵਾਲਾ, ਉਹਨੂੰ ਕਾਬੂ ਕਰਕੇ ਉਹਦੇ ਕਬਜ਼ੇ ਚੋਂ ਇੱਕ ਕਿਲੋ ਤਿੰਨ ਸੌ ਪੈਂਤੀ ਗ੍ਰਾਮ ਜਿਹੜੀ ਹੈਰੋਇਨ ਆ ਉਹ ਰਿਕਵਰ ਕੀਤੀ ਆ, ਸਮੇਤ ਉਹਦੇ ਸਵਿਫਟ ਗੱਡੀ ਦੇ। ਇਸੇ ਤਹਿਤ ਐਸਐਚਓ ਲੋਪੋਕੇ ਇੰਸਪੈਕਟਰ ਹਿਮਾਂਸ਼ੂ ਭਗਤ ਜੀ ਤੇ ਉਹਨਾਂ ਦੇ ਨਾਲ ਚੌਂਕੀ ਇੰਚਾਰਜ ਗੁਰਇਕਬਾਲ ਸਿੰਘ ਚੱਕੜ, ਉਹਨਾਂ ਦੀ ਟੀਮ ਵੱਲੋਂ ਇੱਕ ਸੁਖਚੈਨ ਸਿੰਘ ਉਰਫ ਚਾਨਣ ਤੇ ਅੰਗਰੇਜ਼ ਸਿੰਘ ਅਰਜਨ ਸਿੰਘ ਏਲੀਅਸ ਪਾਂਡੇ, ਇਹ ਦੋਨੋਂ ਬੱਚੀ ਪਿੰਡ ਦੇ ਰਹਿਣ ਵਾਲੇ ਆ। ਇਹਨਾਂ ਕੋਲ ਤਿੰਨ ਪਿਸਟਲ ਜਿਹੜੇ ਆ ਉਹ ਰਿਕਵਰ ਕੀਤੇ ਆ। ਇੱਕ ਗਲੌਕ ਆ ਨੌਂ ਐਮ ਐਮ ਦਾ, ਤੀਹ ਬੋਰ ਦਾ ਪਿਸਟਲ ਆ ਤੇ ਇੱਕ ਜਗਾਨਾ। ਇਹਨਾਂ ਨੂੰ ਕਾਬੂ ਕਰਕੇ ਜਿਹੜਾ ਥਾਣੇ ਲੋਪੋਕੇ ਮੁਕੱਦਮਾ ਦਰਜ ਕੀਤਾ ਹੈ। ਅੱਜ ਪੇਸ਼ ਕਰਕੇ ਇਹਨਾਂ ਦੋਸ਼ੀਆਂ ਦਾ ਜਿਹੜਾ ਵਾ ਉਹ ਰਿਮਾਂਡ ਲਿਆਂਦਾ ਤੇ ਬਰੀਕੀ ਦੇ ਨਾਲ ਜਿਹੜਾ ਹੈਗਾ ਵਾ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਇਹਨਾਂ ਦੇ ਬੈਕਵਰਡ ਫਾਰਵਰਡ ਜਿਹੜੇ ਆ ਲਿੰਕ ਆ, ਇਹ ਕਿੱਦਾਂ ਇਹਨਾਂ ਨੇ ਇਹ ਮੰਗਾਇਆ ਵਾ ਤੇ ਕਿੱਥੇ ਪਹੁੰਚਣਾ ਸੀ, ਇਹ ਸਾਰਾ ਰਿਮਾਂਡ ਦੇ ਦੌਰਾਨ ਜਿਹੜਾ ਵਾ ਉਹ ਅਸੀਂ ਪਤਾ ਕਰਕੇ ਫਿਰ ਤੁਹਾਨੂੰ ਅਪਡੇਟ ਕਰਾਂਗੇ।
ਸਰ, ਜਿਹੜਾ ਪ੍ਰਦੀਪ ਆ, ਇਹਦੇ ਇਸ ਸਰਹੱਦੀ ਏਰੀਏ ਨਾਲ ਕੋਈ ਲਿੰਕ ਹੈਗੇ ਆ? ਪਹਿਲਾਂ ਵੀ ਲਿਆਉਂਦਾ ਸੀ? ਕਿੰਨੇ ਇਹਦੇ ਤੇ ਮਾਮਲੇ ਦਰਜ ਆ ਜੀ?
ਫਿਲਹਾਲ ਇਹਦੇ ਬਾਰੇ ਨਹੀਂ ਕੋਈ ਗੱਲ ਸਾਹਮਣੇ ਆਈ ਵੀ ਪਹਿਲਾਂ ਕੋਈ ਮੁਕੱਦਮਾ ਦਰਜ ਆ। ਉਹ ਅਸੀਂ ਆਪਣਾ ਪੜਤਾਲ ਰਿਕਾਰਡ ਕਰ ਰਹੇ ਹਾਂ।
ਤੇ ਇਹ ਇਹਦੇ ਵਿੱਚੋਂ ਜਦੋਂ ਇਹ ਇਹਨੂੰ ਕਾਬੂ ਕੀਤਾ ਵਾ ਤੇ ਇਹ ਗੱਡੀ ਸਮੇਤ ਜਿਹੜਾ ਵਾ ਇਹ ਇਲਾਕੇ ਦੇ ਵਿੱਚੋਂ ਖੇਪ ਲੈ ਕੇ ਜਾ ਰਿਹਾ ਸੀ।
ਜੀ ਜੀ ਤੇ ਸਰ, ਇਧਰੋਂ ਕੋਈ ਦੱਸਿਆ ਪੁੱਛਤਾਛ ਵੀ ਕਿਹਦੇ ਕੋਲ ਲੈ ਕੇ ਜਾ ਰਿਹਾ ਸੀ ਜਾਂ ਬਾਰਡਰ ਤੋਂ ਜਿਹੜੇ ਅੱਜ ਕੱਲ੍ਹ ਚੱਲ ਰਿਹਾ ਸੀ?
ਹਾਂਜੀ, ਇਹ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜੀ।
ਹੂੰ।
ਇਹਨਾਂ ਕੋਲ ਅੱਜ ਬਰੀਕੀ ਦੇ ਨਾਲ ਜਿਹੜੀ ਆ ਇਹ ਪੁੱਛਗਿੱਛ ਕਰਕੇ ਕਿਸੇ ਨਤੀਜੇ ਤੇ ਪਹੁੰਚਾਂਗੇ।
ਸਵਿਫਟ ਕਾਰ ਇਹਦੀ ਆਪਣੀ ਆ ਕਿ ਜਾਂ ਕਿਸੇ ਦੀ ਹੈ ਜੀ ਉਹ?
ਆ ਇਹਦੀ ਜੋ ਇਹਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਇਹਦੀ ਸਿਸਟਰ ਦੀ ਆ, ਜਿਹੜੀ ਕਿ ਇਹਨਾਂ ਦੇ ਘਰ ਹੀ ਰਹਿ ਰਹੀ ਆ, ਉਹਦਾ ਕੋਈ ਡਿਸਪਿਊਟ ਸੀਗਾ।
ਹੂੰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ।